ਪਲੈਨ ਬਣਾ ਕੇ ਘਰੋਂ ਸਹੇਲੀਆਂ ਨਾਲ ਭੱਜ ਗਈਆਂ ਤਿੰਨ ਸਕੀਆਂ ਭੈਣਾਂ। ਮਾਪਿਆਂ ਨੇ ਲੱਭਣ ਦੇ ਲਈ ਦਿਨ ਰਾਤ ਕਰਤਾ ਇੱਕ, ਪਰ ਹੁਣ ਕਈ ਦਿਨਾਂ ਬਾਅਦ ਦੇਖੋ ਕਿਹੜੇ ਹਾਲਾਤਾਂ ਦੇ ਵਿੱਚ ਮਿਲਦੀਆਂ ਨੇ। ਕਿਉਂ ਘਰੋਂ ਭੱਜੀਆਂ ਸੀ, ਇਹ ਕਾਰਨ ਸੁਣ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤਾਂ ਜੋ ਮਾਪੇ ਮਾੜੇ ਮੋਟੇ ਆਪਣੇ ਬੱਚਿਆਂ ਪ੍ਰਤੀ ਸਮਝਦਾਰ ਬਣਨ। ਖੰਨਾ ਤੋਂ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਤਿੰਨ ਕੁੜੀਆਂ ਨੇ ਖੌਫਨਾਕ ਕਦਮ ਚੁੱਕਿਆ ਹੈ। ਸੋ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਲੋਕੋ ਸਮਝਦਾਰ ਹੋ ਜਾਓ।
ਤਿੰਨ ਲੜਕੀਆਂ ਨਾਬਾਲਗ ਪ੍ਰਵਾਸੀ ਪਰਿਵਾਰਾਂ ਨੂੰ ਬਿਲੋਂਗ ਕਰਦੀਆਂ, ਉਹ ਗੁੰਮ ਹੋ ਗਈਆਂ, ਜਿਨ੍ਹਾਂ ਦੇ ਫਾਦਰ ਸ਼੍ਰੀ ਭਗੀਰਥ ਜੀ ਦੇ ਬਿਆਨ ਤੇ ਬਕਾਇਦਾ ਇੱਕ ਮੁਕੱਦਮਾ ਦਰਜ ਕਰਕੇ ਸਤਾਈ ਤਰੀਕ ਨੂੰ, ਪਚਾਨਵੇਂ ਨੰਬਰ ਹੈ, ਇੱਕ ਸੌ ਸੈਂਤੀ ਦੋ ਤੇ ਇੱਕ ਸੌ ਚਾਲੀ ਤਿੰਨ ਬੀਐਨਐਸ, ਜਿਹੜਾ ਕਿ ਤਿੰਨ ਸੌ ਤਰੇਹਠ ਤੇ ਤਿੰਨ ਸੌ ਪੈਂਹਠ ਆਈਪੀਸੀ ਦੇ ਮੁਤਾਬਕ ਇੱਕ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਨ ਤੋਂ ਬਾਅਦ।